ਇਹ ਜੀ ਦੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਆਹ ਜਿਹੜੇ ਕੈਮਰੇ ਲੱਗ ਚੁੱਕੇ ਨੇ, ਇਹ ਕੈਮਰੇ ਜਿਹੜੇ ਆ ਤੁਹਾਡੀ ਇੱਕ ਇੱਕ ਜਿਹੜੀ ਨਕਲੋ ਹਰਕਤ ਆ ਉਹਨੂੰ ਨੋਟ ਕਰਨਗੇ, ਉਹਨੂੰ ਵਾਚ ਕਰਨਗੇ ਤੇ ਇਹਦੇ ਵਿੱਚ ਜਿਹੜਾ ਕੋਈ ਆ ਗਿਆ ਉਹਦੇ ਨੂੰ ਕੋਈ ਛੋਟ ਨਹੀਂ ਜੀ ਹੋਣੀ। ਤੇ ਉਹ ਜਿਹੜੇ ਪਿਆਰ ਭਰੇ ਲਵ ਲੈਟਰ ਇਹਦੇ ਅੰਦਰ ਭਰ ਭਰ ਰੱਖੇ ਆ, ਉਹ ਜਿਹਨੇ ਆਪਣੀ ਫੋਟੋ ਜਿਹਦੀ ਆ ਗਈ ਉਹਦੇ ਘਰ ਪੋਸਟ ਹੋਣੀ ਆ ਤੇ ਜਾਂ ਸਾਡੇ ਮੈਸੇਂਜਰ ਜਿਹੜੇ ਆ ਉਹਦਾ ਘਰ ਦੇ ਜਿਹੜੇ ਉਹ ਪੋਸਟ ਦੇ ਕੇ ਆਉਣਗੇ। ਤੇ ਜਿਹੜੇ ਲਵ ਲੈਟਰ ਤੋਂ ਬਚਣਾ ਤੇ ਅਸੀਂ ਕੀ ਕਰਨਾ, ਅਸੀਂ ਜਿਹੜੇ ਟਰੈਫਿਕ ਦੇ ਨਿਯਮ ਆ ਉਹ ਅਪਣਾਉਣੇ ਆ। ਜਿਹੜੀ ਆ ਦੇਖਣੀ ਦੱਸਣੀ ਚਾਹੁੰਦਾ ਕਿ ਆਹ ਜਿਹੜੀ ਸਟਾਪ ਲਾਈਨ ਹੈ, ਆਹ ਜਿਹੜੀ ਸਟਾਪ ਲਾਈਨ ਹੈ, ਇਹ ਸਟਾਪ ਲਾਈਨ ਤੋਂ ਪਿੱਛੇ ਹੀ ਆਪਣੀਆਂ ਗੱਡੀਆਂ ਖੜੀਆਂ ਕਰਨ।
ਕਿਹੜੀ ਲਾਈਨ ਜੀ? ਇਹ ਵਾਈਟ ਵਾਲੀ ਕਿ ਉਹ ਜਿਹੜੀ ਸਰ?
ਇਹ ਵਾਈਟ ਵਾਲੀ ਜਿਹੜੀ ਆ ਪਿੱਛੇ ਲਾਈਨ ਹੈ, ਇਹ ਲਾਈਨ ਤੋਂ ਪਿੱਛੇ ਹੀ ਗੱਡੀਆਂ ਖੜੀਆਂ ਕਰਨੀਆਂ ਚਾਹੀਦੀਆਂ।
ਆਹ ਜਿਹੜੀ ਲਾਈਨ,
ਜੇ ਇਸ ਲਾਈਟ ਨੂੰ, ਇਸ ਨੂੰ ਵੀ ਕੋਈ ਟੱਚ ਕਰ ਗਿਆ ਤੇ ਇਹਨੂੰ ਟੱਚ ਕਰ ਗਿਆ ਤੇ ਫਿਰ ਵੀ ਉਹ ਪੈਨਲਟੀ ਦਾ ਹੱਕਦਾਰ ਆ।
ਇਹ ਜਿਸ ਤਰ੍ਹਾਂ ਹੁਣ ਆਹ
ਤੇ ਭੈਣਾ ਤੁਸੀਂ ਦੇਖੋ ਆਹ ਜਿਹੜੀ ਲਾਈਨ ਹੈ ਨਾ, ਅੱਗੇ ਤੋਂ ਤੁਸੀਂ ਦੇਖਿਓ ਕੈਮਰੇ ਤੁਹਾਨੂੰ ਦੇਖਦੇ ਪਏ ਆ। ਇਹ ਤੁਸੀਂ ਇਹ ਤੋਂ ਅੱਗੇ ਆ ਗਏ ਨਾ ਜਦੋਂ ਕੈਮਰੇ ਚੱਲਦੇ ਪਏ ਆ ਤੇ ਤੁਹਾਨੂੰ ਜੁਰਮਾਨਾ ਹੋ ਸਕਦਾ, ਠੀਕ ਹੈ ਜੀ। ਤੇ ਵੀਰ ਜੀ ਜਦੋਂ ਤੁਸੀਂ ਇੱਥੇ ਆ ਇਹਨੂੰ ਟੱਚ ਕਰ ਗਏ ਜਾਂ ਇਹ ਤੋਂ ਅੱਗੇ ਲੰਘ ਗਏ ਰੈੱਡ ਲਾਈਟ ਦੇ ਵਿੱਚ, ਫਿਰ ਤੁਹਾਨੂੰ ਜੁਰਮਾਨਾ ਹੋ ਸਕਦਾ। ਤੁਸੀਂ ਸਰ ਜੀ ਤੁਹਾਡਾ thank you, ਤੁਹਾਡਾ thank you.
ਹਾਂ, ਮੈਂ ਉਹ ਤਾਂ ਮੈਂ ਸਮਝ ਗਿਆ, ਪਰ ਮੈਂ ਇੱਧਰ ਜਾਣਾ ਸੀ।
ਆਹ ਜਿਹੜੀ ਨਾ ਆਹ ਜਿਹੜੀ ਸਟਾਪ ਲਾਈਨ ਆ, ਇਹ ਤੋਂ ਗੱਡੀ ਪਿੱਛੇ ਖੜੀ ਕਰਨ ਦੀ ਕੋਸ਼ਿਸ਼ ਕਰਨੀ ਅੱਗੇ ਤੋਂ, ਠੀਕ ਹੈ ਜੀ। ਧੰਨਵਾਦ ਤੁਹਾਡਾ, ਤੁਸੀਂ ਅੱਗੇ ਤੋਂ ਧਿਆਨ ਰੱਖਿਓ।
ਸਰ ਇਹ ਲਵ ਲੈਟਰ ਕਿੰਨਾ ਕੁ ਭਾਰੀ ਚਲਾਨ ਹੋ ਸਕਦਾ?
ਹਾਂਜੀ ਹਾਂਜੀ ਸਰ, ਇੱਦਾਂ ਬੇਨਤੀ, ਆਹ ਜਿਹੜੀ ਸਟਾਪ ਲਾਈਨ ਹੈ ਨਾ, ਇਹ ਤੋਂ ਪਿੱਛੇ ਰੱਖਣਾ ਹੈ। ਸਟਾਪ ਲਾਈਨ ਤੋਂ ਪਿੱਛੇ ਰੱਖਾਂਗੇ ਤੇ ਇੱਕ ਜਿਹੜੇ ਆ ਸਾਡੇ ਕੈਮਰੇ ਚੱਲਦੇ ਪਏ ਆ, ਤੁਹਾਨੂੰ ਵਾਚ ਕਰਦੇ ਪਏ ਆ, ਇਹਦੇ ਵਿੱਚ ਤੁਹਾਡੀ ਫੋਟੋ ਵੀ ਹੋ ਜਾਏ, ਕਲਿੱਕ ਆ ਜਾਣੀ, ਨਾਲ ਟਾਈਮਿੰਗ ਆ ਜਾਣਾ, ਗੱਡੀ ਨੰਬਰ ਆ ਜਾਣਾ ਤੇ ਤੁਹਾਨੂੰ ਜੁਰਮਾਨਾ ਹੋ ਸਕਦਾ, ਠੀਕ ਹੈ। ਅੱਗੇ ਤੋਂ ਜਦੋਂ ਵੀ ਇਹ ਈ ਚਲਾਨ, ਸਾਡੇ ਨਾ ਕੈਮਰੇ ਚੱਲਦੇ ਪਏ ਆ, ਈ ਚਲਾਨ ਕਿਸੇ ਟਾਈਮ ਵੀ ਸਟਾਰਟ ਹੋ ਸਕਦੀ ਹੈ, ਇਸ ਕਰਕੇ ਤੁਹਾਡਾ ਧਿਆਨ ਦਿਓ ਤੇ ਇੱਕ ਤਵੱਜੋ ਦਿਓ।
ਸਰ ਲੋਕਾਂ ਨੂੰ ਇੱਕ ਚੀਜ਼ ਬਹੁਤ ਮੁਸ਼ਕਲ ਆਏਗੀ ਜੀ, ਜਿਸ ਤਰ੍ਹਾਂ ਇੱਧਰੋਂ ਆਉਣਗੇ ਤੇ ਇੱਧਰ ਨੂੰ ਜਾ ਸਕਦੇ ਨੇ।
ਹਾਂਜੀ
ਸਰ ਲੋਕਾਂ ਨੂੰ ਇੱਕ ਚੀਜ਼ ਦਾ ਬਹੁਤ ਕਨਫਿਊਜ਼ਨ ਲੱਗ ਰਹੀ ਹੈ, ਜਿਸ ਤਰ੍ਹਾਂ ਇੱਧਰੋਂ ਆਉਂਦੇ ਨੇ ਸਿੱਧਾ ਜਾਂ ਇੱਧਰ ਨੂੰ ਘੁੰਮ ਸਕਦੇ ਨੇ।
ਦੇਖੋ, ਜਿਹੜੀ ਲਾਈਟ ਹੈ, ਲਾਈਟ ਦਾ ਟਰਨ, ਉਹ ਆਪਣੀ ਟਰਨ ਵੇਟ ਕਰਨੀ ਪਏਗੀ। ਸੱਜੇ ਖੱਬੇ ਕੋਈ ਵੀ ਲਾਈਟ ਆ, ਉਹਦੇ ਤਿੰਨ ਪਾਰਟ ਹੁੰਦੇ ਆ, ਰਾਈਟ ਜਾਣ ਵਾਸਤੇ, ਲੈਫਟ ਜਾਣ ਵਾਸਤੇ, ਸਿੱਧਾ ਜਾਣ ਵਾਸਤੇ। ਤੇ ਹਰੇਕ ਇਨਸਾਨ ਵਾਸਤੇ ਲਾਈਟ ਬਣੀ ਹੋਈ ਆ। ਲਾਈਟ ਜਿਹੜੀ ਆ ਸਾਡੀ ਸੁਰੱਖਿਆ ਵਾਸਤੇ ਆ। ਜੇ ਇਹਨੂੰ ਲਾਈਟ ਨੂੰ ਰੱਖ ਕੇ ਚੱਲਾਂਗੇ, ਆਪਾਂ ਰੈੱਡ ਤੇ ਰੁਕਣਾ ਵਾ, ਯੈਲੋ ਤੇ ਵੇਟ ਕਰਨੀ ਆ ਤੇ ਗ੍ਰੀਨ ਤੇ ਚੱਲਣਾ ਵਾ। ਯੈਲੋ ਪੀਰੀਅਡ ਦੇ ਵਿੱਚ ਕੀ ਹੁੰਦਾ ਕਿ ਯੈਲੋ ਲਾਈਟ ਦੇ ਵਿੱਚ ਹਮੇਸ਼ਾ ਜਿਹੜਾ ਰੁਕਿਆ ਹੋਇਆ ਵਾ, ਉਹਨੇ ਕੋਸ਼ਿਸ਼ ਹੁੰਦੀ ਕਿ ਮੈਂ ਯੈਲੋ ਲਾਈਟ ਦੇ ਵਿੱਚ ਕੱਢ ਲਾਂ, ਤੇ ਜਿਹੜਾ ਉਧਰੋਂ ਚੱਲਣ ਵਾਲਾ ਹੁੰਦਾ ਵਾ, ਉਹ ਲੱਗਦਾ ਕਿ ਮੈਂ ਯੈਲੋ ਲਾਈਟ ਦੇ ਵਿੱਚ ਕੱਢ ਲਾਂ।
ਸਰ ਜਿਸ ਤਰ੍ਹਾਂ ਹੁਣ ਉਹ ਗੱਡੀਆਂ ਸਾਰੀਆਂ ਅੱਗੇ ਆ ਚੁੱਕੀਆਂ ਨੇ, ਇਹਨਾਂ ਨੂੰ ਕਿੰਨਾ ਕੁ ਭਾਰੀ ਜੁਰਮਾਨਾ ਲੱਗੇਗਾ, ਕਿੰਨਾ ਕੁ ਭਾਰੀ ਲਵ ਲੈਟਰ ਪਹੁੰਚੇਗਾ ਜੀ?
ਇਹ ਵੇਖੋ ਜੀ, ਜੁਰਮਾਨਾ ਅਸੀਂ ਇਹਨਾਂ ਨੂੰ ਦੱਸ ਰਹੇ ਹਾਂ ਤੇ ਇਹਨਾਂ ਨੂੰ ਸਮਝਾ ਵੀ ਰਹੇ ਹਾਂ, ਜਾਗਰੂਕ ਵੀ ਕਰ ਰਹੇ ਹਾਂ। ਹਾਂਜੀ ਭਾਈ ਸਾਹਿਬ, ਅੱਗੇ ਤੋਂ ਜਦੋਂ ਵੀ ਤੁਸੀਂ ਆਹ ਸਟਾਪ ਲਾਈਨ ਨੂੰ ਟੱਚ ਕਰ ਲਿਆ ਨਾ, ਇਹ ਤੁਹਾਨੂੰ ਪੈਨਲਟੀ ਜੁਰਮਾਨਾ ਪੈ ਜਾ ਕਰਨਾ, ਠੀਕ ਹੈ। ਤੇ ਆਹ ਜਿਹੜੇ ਈ ਚਲਾਨਿੰਗ ਹੈ, ਸਾਡੇ ਕੈਮਰੇ ਲੱਗੇ ਆ, ਇਹ ਤੁਹਾਨੂੰ ਵਾਚ ਕਰਦੇ ਪਏ ਜੇ। ਅਸੀਂ ਤੁਹਾਨੂੰ ਜਾਗਰੂਕ ਕਰ ਰਹੇ ਹਾਂ, ਅਵੇਅਰ ਕਰ ਰਹੇ ਹਾਂ ਤੇ ਇਸ ਚੀਜ਼ ਤੋਂ ਬਚਣਾ। ਪਿੱਛੇ ਲੈ ਜਾਓ ਗੱਡੀ ਥੋੜ੍ਹੀ ਜਿਹੀ।
ਸਰ, ਅੱਜ ਤੱਕ
ਹਾਂਜੀ ਬੇਟਾ ਜੀ, ਤੁਸੀਂ ਨਾ ਅੱਗੇ ਤੋਂ ਆ ਸਟਾਪ ਲਾਈਨ ਨੂੰ ਬਿਲਕੁਲ ਟੱਚ ਨਹੀਂ ਕਰਨਾ, ਠੀਕ ਹੈ? ਅੱਗੇ ਤੋਂ ਤੁਸੀਂ ਕਰੋਗੇ ਤਾਂ ਤੁਹਾਨੂੰ ਪੈਨਲਟੀ ਪੈ ਸਕਦੀ ਹੈ, ਜਿਹੜੇ ਕੈਮਰੇ ਚੱਲਦੇ ਪਏ ਆ, ਠੀਕ ਹੈ?
ਔਨ ਹੋ ਗਈ।
ਹਾਂ, ਇਹ ਆਨ ਕਿਸੇ ਵੇਲੇ ਵੀ ਹੋ ਸਕਦੇ ਆ, ਪਰ ਅਸੀਂ ਵੇਖਣਾ ਕਿ ਅਸੀਂ ਆਪ ਸੁਰੱਖਿਆ ਆਪਣੀ ਕਰਨੀ ਹੈ। ਹਾਂਜੀ ਸਰ, thank you sir, ਤੁਹਾਡਾ ਧੰਨਵਾਦ ਕਿ ਤੁਸੀਂ ਸੀਨੀਅਰ ਸਿਟੀਜ਼ਨ ਆ, ਸੀਟ ਬੈਲਟ ਲਾਈ ਆ, ਤੇ ਅੱਗੇ ਵੀ ਤੁਸੀਂ ਆ ਸਟਾਪ ਲਾਈਨ ਨੂੰ ਨਹੀਂ ਟੱਚ ਕਰਨਾ, ਠੀਕ ਹੈ? ਇਹ ਤੋਂ ਪਿੱਛੇ ਗੱਡੀ ਖੜੀ ਕਰਨੀ ਹੈ ਤੇ ਤੁਹਾਡੀ ਸੁਰੱਖਿਆ ਵਾ ਤੇ ਸਾਰੇ ਪਰਿਵਾਰ ਦੀ ਸੁਰੱਖਿਆ। ਤੁਸੀਂ ਵੀਰ ਜੀ ਹੈਲਮਟ ਜ਼ਰੂਰ ਪਾਇਓ।
ਮੈਂ ਸਰ ਮੇਰੀ ਨਾ ਗੱਡੀ ਨਾ ਹਾਂਜੀ ਹਾਂਜੀ,
ਮੈਂ ਪਹਿਲਾਂ ਮੇਰੀ ਗੱਲ ਸੁਣ ਲਓ, ਮੈਂ ਜਿਹੜੀ ਗੱਲ ਕਹਿ ਰਿਹਾ, ਤੁਸੀਂ ਹੈਲਮਟ ਪਾਉਣਾ, ਹੈਲਮਟ ਤੁਹਾਡੀ ਸੁਰੱਖਿਆ ਵਾਸਤੇ ਹੋਣਾ, ਪੁਲਿਸ ਦੇ ਚਲਾਨ ਵਾਸਤੇ ਨਹੀਂ ਬਚਣਾ।
ਮੈਂ ਜ਼ਰੂਰ ਜ਼ਰੂਰ ਪਾਵਾਂਗਾ ਜੀ। ਨਹੀਂ ਨਹੀਂ ਨਹੀਂ, ਮੇਰੀ ਨਾ ਕਾਰ ਖਰਾਬ ਹੋਈ, ਅੱਗੇ ਲੱਗੀ ਆ, ਮੈਂ ਬੈਟਰੀ ਲੈ ਕੇ ਆਇਆ ਚੇਂਜ ਕਰਾ ਕੇ।
ਤੁਸੀਂ ਆਪਣੀ ਸੁਰੱਖਿਆ, ਪੁਲਿਸ ਦੇ ਚਲਾਨ ਤੋਂ ਬਚਣ ਵਾਸਤੇ ਹੈਲਮਟ ਨਹੀਂ ਪਾਉਣਾ, ਹੈਲਮਟ ਪਾਉਣਾ ਆਪਣੀ ਸੁਰੱਖਿਆ ਵਾਸਤੇ, ਠੀਕ ਹੈ ਜੀ?
ਠੀਕ ਹੈ ਭਾਜੀ।
ਧੰਨਵਾਦ ਤੁਹਾਡਾ। ਚਲੋ,
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਇਕੱਲੀਆਂ ਮਤਲਬ ਲਾਈਟ ਹੀ, ਜਿਸ ਤਰ੍ਹਾਂ ਲਾਈਨ ਹੀ ਕਰਨਗੇ ਕਿ ਜਿੰਨਾ ਨਿਯਮਾਂ ਦੇ ਪਾਲਣਾ, ਕਿਸੇ ਹੈਲਮਟ ਜਾਂ ਕੁਝ ਹੋਰ ਜਾਂ ਨੰਬਰ ਪਲੇਟ, ਉਹਨਾਂ ਦਾ ਵੀ ਚਲਾਨ ਹੋਵੇਗਾ?
ਇਹ ਸਰ ਸਭ ਕੁਛ ਹੀ ਵਿੱਚ ਵਾਚ ਹੋਣਾ ਵਾ। ਜਿਹੜੇ ਜਿਹੜੇ ਆਪਾਂ ਟਰੈਫਿਕ Rule ਦੇ ਨਿਯਮ ਜਿਹੜੇ ਟਰੈਫਿਕ ਦੇ ਬਣਦੇ ਆ, ਸਾਡਾ ਫਰਜ਼ ਬਣਦਾ ਅਸੀਂ ਸਾਰੇ ਅਪਲਾਈ ਕਰੀਏ। ਅਸੀਂ ਕਿਉਂ ਕਰਨਾ ਕਿ ਜਿਹੜੇ ਟਰੈਫਿਕ ਦੇ ਜਿਹੜੇ ਵਾਚ ਨਹੀਂ, ਜਿਹੜੇ ਕੈਮਰੇ 'ਚ ਨਹੀਂ ਆਉਂਦੇ, ਉਹ ਨਹੀਂ ਕਰਨੇ। ਅਸੀਂ ਸਾਡਾ ਸਾਰਾ ਫਰਜ਼ ਬਣਦਾ ਕਿ ਜਿੰਨੇ ਸਾਡੇ ਕੋਲ ਡਾਕੂਮੈਂਟਸ ਆ, ਚਾਹੇ ਪੋਲਿਊਸ਼ਨ ਦੀ ਸਲਿੱਪ ਆ, ਚਾਹੇ ਸਾਡਾ ਹੈਲਮਟ ਆ, ਚਾਹੇ ਸੀਟ ਬੈਲਟ ਆ, ਚਾਹੇ ਰੋਂਗ ਸਾਈਡ ਆ, ਚਾਹੇ ਨੋ ਪਾਰਕਿੰਗ ਆ, ਚਾਹੇ ਟ੍ਰਿਪਲ ਰਾਈਡਿੰਗ ਆ, ਸਾਰਿਆਂ ਦੇ ਉੱਤੇ ਆਪਾਂ ਕੰਟਰੋਲ ਕਰ ਲਈਏ ਤੇ ਅਸੀਂ ਟਰੈਫਿਕ ਨਿਯਮਾਂ ਦੀ ਪਾਲਣਾ ਕਰ ਸਕਦੇ ਤੇ ਇਹਨਾਂ ਤੋਂ ਜੁਰਮਾਨੇ ਤੋਂ ਬਚ ਸਕਦੇ ਹਾਂ।
ਸਰ, ਲੋਕ ਡਰਦੇ ਨਹੀਂ ਅਜੇ।
ਇਹ ਜੀ ਜਦੋਂ ਤੁਸੀਂ ਵੇਖੋ ਲਵ ਲੈਟਰ ਜਿਹੜਾ ਪਿਆਰ ਭਰਿਆ ਜੋ ਘਰ ਪਹੁੰਚਿਆ ਨਾ, ਉਹਨੇ ਤੁਹਾਨੂੰ ਆਪੇ ਡਰ ਪਾ ਦੇਣਾ। ਇਹ ਜਿਹੜਾ ਲਵ ਲੈਟਰ ਆ, ਲਵ ਲੈਟਰ ਦੇ ਵਿੱਚ 1000, 2000, 5000 ਜਦੋਂ ਲਪੇਟ ਕੇ ਜਾਣਾ ਨਾ, ਤੇ ਉਹ ਜਦੋਂ ਲਵ ਲੈਟਰ ਤੁਹਾਡੇ ਪਿਆਰ ਘਰ ਪਹੁੰਚਣਾ, ਉਹਦੇ ਨਾਲ ਹੀ ਤੁਹਾਨੂੰ ਸਭ ਕੁਝ ਸਬਕ ਮਿਲਣਾ। ਤੇ ਅਸੀਂ ਜਨਤਾ ਨੂੰ ਜਾਗਰੂਕ ਕਰ ਰਹੇ ਹਾਂ ਕਿ ਪਹਿਲਾਂ ਹੀ ਤੁਸੀਂ ਅਵੇਅਰ ਹੋ ਜਾਓ, ਤੁਸੀਂ ਪਹਿਲਾਂ ਹੀ ਜਾਗਰੂਕ ਹੋ ਜਾਓ, ਤਾਂ ਜੋ ਜਿਹੜੇ ਭਾਰੀ ਚਲਾਨ ਆ ਉਹਨਾਂ ਤੋਂ ਬਚਿਆ ਜਾ ਸਕੇ। ਇੱਕ ਗੱਲ ਹੋਰ ਜੇ ਇਸ ਬੰਦੇ ਦਾ ਚਲਾਨ ਇੱਕ ਵਾਰੀ ਹੋ ਗਿਆ ਜਾਂ ਦੂਜੀ ਵਾਰ ਹੋ ਗਿਆ, ਦੂਜੀ ਵਾਰ ਉਹਦਾ ਲਾਇਸੈਂਸ ਜਿਹੜਾ ਉਹ ਸਸਪੈਂਡ ਹੋ ਸਕਦਾ, ਤੀਜੀ ਵਾਰ ਜਿਹੜਾ ਉਹਦਾ ਲਾਇਸੈਂਸ ਕੈਂਸਲ ਹੋ ਸਕਦਾ। ਇਸ ਕਰਕੇ ਆਪਾਂ ਇਹ ਜਿਹੜੇ ਟਰੈਫਿਕ ਰੂਲਾਂ ਨੂੰ ਫੋਲੋ ਕਰਾਂਗੇ ਤੇ ਆਪਾਂ ਬਚ ਸਕਦੇ ਹਾਂ। ਇੱਕ ਹੋਰ ਵੱਡੀ ਗੱਲ ਜੇ ਮੈਂ ਦੱਸਣ ਲੱਗਾ ਕਿ ਜਿਹੜੇ ਬੱਚੇ ਇਮੀਗ੍ਰੇਸ਼ਨ ਵਿੱਚ ਫਾਈਲ ਲੱਗੀ ਹੁੰਦੀ ਆ, ਉਹ ਬੱਚਿਆਂ ਨੇ ਕਿਤੇ ਇਮੀਗ੍ਰੇਸ਼ਨ ਵਿੱਚ ਫਾਈਲ ਲੱਗੀ ਆ ਤੇ ਉਹ ਫਾਈਲ ਜਿਹੜੀ ਆ ਉਹ ਸੰਬੰਧਿਤ ਥਾਣੇ ਨੂੰ ਮਾਰਕ ਹੁੰਦੀ ਆ ਕਿ ਤੁਸੀਂ ਇਹ ਬੱਚੇ ਦਾ ਦੱਸਿਓ ਕਿ ਇਹਦਾ ਕਰੈਕਟਰ ਕਿੱਦਾਂ ਦਾ, ਤੇ ਉਹ ਜਿਹੜੀ ਥਾਣਾ ਵਾ ਉਹਦੇ ਵਿੱਚ ਜੇ ਆਨਲਾਈਨ ਚਲਾਨ ਹੋਏ ਹੋਣਗੇ ਤੇ ਉਹ ਚਲਾਨਾਂ ਦੀ ਸਾਨੂੰ ਡਿਟੇਲ ਉਸ ਇਮੀਗ੍ਰੇਸ਼ਨ ਨੂੰ ਦੇਣੀ ਪਏਗੀ ਤੇ ਉਹਦੇ ਜਿਹੜੀ ਆ ਰਿਫਿਊਜ਼ਲ ਆ ਸਕਦੀ ਆ, ਉਹਦੀ ਫਾਈਲ ਜਿਹੜੀ ਆ ਕੈਂਸਲ ਹੋ ਸਕਦੀ ਆ। ਇਸ ਕਰਕੇ ਕਦੀ ਵੀ ਕਾਨੂੰਨ ਨਾ ਤੋੜੋ। ਜੇ ਤੁਸੀਂ ਇੱਥੇ ਕਾਨੂੰਨ ਨਹੀਂ ਅਪਣਾਉਂਦੇ ਤੇ ਬਾਹਰਲੇ ਦੇਸ਼ਾਂ ਵਿੱਚ ਕਿੱਥੋਂ ਅਪਣਾਓਗੇ?
ਸਰ, ਕਿੰਨੇ ਕੁ ਵੱਡੇ ਭਾਰੀ ਇਹ ਜੁਰਮਾਨੇ ਹੋਣਗੇ ਜੀ?
ਇਹ ਜੁਰਮਾਨੇ ਜੀ ਵੱਖੋ ਵੱਖਰੀਆਂ ਅਮਾਉਂਟਾਂ ਵਾ, ਹਰੇਕ ਜਿਹੜਾ ਕ੍ਰਾਈਮ ਆ, ਹਰੇਕ ਜਿਹੜਾ ਜੁਰਮ ਆ, ਉਹਦੀ ਵੱਖ ਵੱਖਰੀ ਜਿਹੜੀ ਆ ਉਹ ਪੈਨਲਟੀ ਆ। ਲੇਕਿਨ ਜਿਹੜਾ ਮੋਬਾਈਲ ਸੁਣਨਾ ਇਹ 5000 ਰੁਪਇਆ ਵਾ, ਜਿਹੜਾ ਸ਼ਰਾਬ ਪੀ ਕੇ ਗੱਡੀ ਚਲਾਉਣਾ ਇਹ 10,000 ਆ, ਬਾਕੀ ਕਿਸੇ ਦਾ 2000 ਆ, ਕਿਸੇ ਦਾ 500 ਆ, ਕਿਸੇ ਦਾ 1000 ਰੁਪਇਆ ਵਾ, ਉਹ ਅਲੱਗ-ਅਲੱਗ ਪ੍ਰਕਿਰਿਆ ਵਾ।
ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਇਹ ਚਲਾਨ ਸਟਾਰਟ ਹੋ ਗਿਆ ਜੀ?
ਇਹ ਸਾਡੇ ਜੀ ਜਿੱਦਾਂ ਜਲੰਧਰ, ਲੁਧਿਆਣਾ, ਅੰਮ੍ਰਿਤਸਰ ਤੇ ਮੋਹਾਲੀ, ਇਹਨਾਂ ਸ਼ਹਿਰਾਂ ਵਿੱਚ ਇਹ ਸਟਾਰਟ ਹੋ ਚੁੱਕਾ। ਤੇ ਹੋਰ ਵੀ ਜਿਸ ਤਰ੍ਹਾਂ ਸਾਡੇ ਜਿਹੜੇ 7 ਚੌਂਕ ਆ ਉਹਨਾਂ ਲਏ ਆ, ਇਹ ਸੱਤਾਂ ਚੌਂਕਿਆਂ ਦੀ ਪ੍ਰਕਿਰਿਆ ਜਿਹੜੀ ਆ ਸਟੈਪ ਬਾਈ ਸਟੈਪ ਹੋਰ ਵਧਾਉਣਗੇ। ਲੇਕਿਨ ਸ਼ਹਿਰ ਦੇ ਕੈਮਰੇ ਜਿਹੜੇ ਆ ਸਾਰੇ ਹੀ ਵਾਚ ਕਰਦੇ ਕੰਮ ਕਰਦੇ ਪਏ ਆ ਤੇ ਕਿਸੇ ਵੇਲੇ ਵੀ ਇਹਦਾ ਜਿਹੜਾ ਵਾ ਚਲਾਨ ਜਿਹੜਾ ਵਾ ਉਹ ਤੁਹਾਡੇ ਘਰ ਪਹੁੰਚ ਸਕਦਾ।
ਅੱਜ ਤੋਂ ਸਟਾਰਟ ਹੋ ਚੁੱਕਿਆ ਜੀ?
ਨਹੀਂ, ਚਲਾਨ ਜੀ ਕਿਸੇ ਟਾਈਮ ਵੀ ਹੋ ਸਕਦੇ ਆ, ਕਿਉਂਕਿ ਜਿਹੜੀ ਪ੍ਰਕਿਰਿਆ ਸਾਰੀ ਮੁਕੰਮਲ ਹੋ ਚੁੱਕੀ ਆ। ਜਿਹੜਾ ਉਹ ਟੈਕਨੀਕਲ ਫਾਲਟ ਸੀਗਾ ਉਹ ਦੂਰ ਹੋ ਗਿਆ ਤੇ ਪਤਾ ਨਹੀਂ ਸਾਡੇ ਹੋ ਸਕਦਾ ਗੱਲ ਕਰਦੇ ਕਰਦੇ ਇਹ ਜਿਹੜਾ ਇਹ ਚਾਲੂ ਹੋ ਜਾਣ। ਲੇਕਿਨ ਅਸੀਂ ਕਹਾਂਗੇ ਕਿ ਅਸੀਂ ਇਹ ਵੇਟ ਨਾ ਕਰੀਏ ਕਿ ਕਦੋਂ ਚਾਲੂ ਹੋਣੇ ਆ, ਇਹ ਸਮਝੋ ਕਿ ਚਾਲੂ ਹੋ ਚੁੱਕੇ ਨੇ ਤੇ ਅਸੀਂ ਉਹਦੇ ਤੋਂ ਪਹਿਲਾਂ ਹੀ ਆਪਣੇ ਟਰੈਫਿਕ ਨਿਯਮ ਜਿਹੜੇ ਉਹਦੇ ਅਪਲਾਈ ਕਰਨੇ ਆ।
ਲੋਕਾਂ ਨੂੰ ਡਰ ਕੇ ਰਹਿਣਾ ਪਵੇਗਾ ਜੀ ਹੁਣ?
ਨਹੀਂ, ਡਰ ਕੇ ਨਹੀਂ, ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ, ਡਰਾਉਣ ਦੀ ਲੋੜ ਨਹੀਂ ਹੈਗੀ ਕਿ ਲੋਕੀ ਡਰਨ ਦੇ ਨਾਲ ਨਹੀਂ, ਲੋਕੀ ਆਪਣੀ ਸੁਰੱਖਿਆ ਆਪ ਕਰਨ ਤੇ ਇੱਕ ਸੇਫਟੀ ਦੇ ਵਿੱਚ ਹੀ ਸੇਫਟੀ ਆ। ਤੁਸੀਂ ਆਪਣੀ ਵੀ ਜਾਨ ਬਚਾਉਣੀ ਆ, ਕਿਸੇ ਦੂਸਰੇ ਦੀ ਵੀ ਜਾਨ ਬਚਾਉਣੀ ਆ, ਤੇ ਇਹ ਤੋਂ ਵੱਡੀ ਮਨੁੱਖਤਾ ਦੀ ਕੋਈ ਸੇਵਾ ਨਹੀਂ ਹੈਗੀ।